Waheguru ji ਕਾ Khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਪੰਜਵਾ। ਜਾ ਤੂੰ ਤੁਸਹਿ ਮਿਹਰਬਾਨ ਅਚਿੰਤ ਵਸਹਿ ਮਨ ਮਾਹੇ। ਹੇ ਮਿਹਰਬਾਨ, ਮਿਹਰਾਂ ਕਰਨ ਵਾਲੇ ਪ੍ਰਭੂ waheguru ਜੀ, ਜਦੋਂ ਤੂੰ ਤਰੁੱਠ ਪ੍ਰਸੰਨ ਹੋ ਜਾਂਦਾ ਹੈ ਤਾਂ ਤਦੋਂ ਅਚਨਚੇਤ ਚਿਤਵਣੀਆਂ ਚਿੰਤਾਵਾਂ ਤੋਂ ਰਹਿਤ ਕਰਕੇ ਸਾਡੇ ਮਨ ਹਿਰਦੇ ਵਿੱਚ ਮਾਹੇ ਵਿੱਚ ਵਸ ਜਾਂਦੇ ਹੋ। ਜਾ ਤੂੰ ਤੁਸਹਿ ਮਿਹਰਬਾਨ ਨਉ ਨਿਧ ਘਰ ਮਹਿ ਪਾਹੇ। ਹੇ ਮਿਹਰਾਂ ਕਰਨ ਵਾਲੇ ਮਿਹਰਬਾਨ, ਕਿਰਪਾਲਤਾ ਕਰਨ ਵਾਲੇ ਪ੍ਰਭੂ ਜੀ, ਜਦੋਂ ਤੁਸੀਂ ਤਰੁੱਠ ਪੈਂਦੇ ਹੋ ਤਦੋਂ ਨੌ ਨਿਧੀਆਂ ਘਰ ਵਿੱਚ ਬੈਠਿਆਂ ਹੀ ਪ੍ਰਾਪਤ ਕਰ ਲਈਦੀਆਂ ਹਨ। ਜਾ ਤੂੰ ਤੁਸਹਿ ਮਿਹਰਬਾਨ ਤਾ ਗੁਰ ਕਾ ਮੰਤਰ ਕਮਾਹੇ। ਹਾਂ, ਜੇਕਰ ਆਪ ਜੀ ਕਿਰਪਾ ਕਰੋ ਹੇ ਮੇਰੇ ਮਿਹਰਾਂ ਵਾਲੇ ਪ੍ਰਭੂ, ਤਦੋਂ ਤੁਸੀਂ ਜਦੋਂ ਪ੍ਰਸੰਨ ਹੋ ਜਾਂਦੇ ਹੋ ਤਦੋਂ ਜੀਵ ਗੁਰਾਂ ਦਾ ਬਖਸ਼ਿਆ ਹੋਇਆ ਮੰਤਰ ਉਪਦੇਸ਼ ਕਮਾਉਂਦਾ ਹੈ। ਜਾ ਤੂੰ ਤੁਸਹਿ ਮਿਹਰਬਾਨ ਤਾ ਨਾਨਕ ਸੱਚ ਸਮਾਹੇ। ਸਤਿਗੁਰੂ ਜੀ ਕਥਨ ਕਰਦੇ ਆ ਕਿ ਹੇ ਮਿਹਰਬਾਨ, ਕਿਰਪਾ ਕਰਨ ਵਾਲੇ ਪ੍ਰਭੂ waheguru, ਜਦੋਂ ਤੁਸੀਂ ਪ੍ਰਸੰਨ ਹੋ ਜਾਂਦੇ ਹੋ ਤਦੋਂ ਜੀਵ ਤੇਰੇ ਸਤ ਸਰੂਪ ਵਿੱਚ ਸਮਾ ਜਾਂਦੇ ਆ। ਮਹੱਲਾ ਪੰਜਵਾ। ਹੁਣ ਸਤਿਗੁਰੂ ਜੀ ਪ੍ਰਭੂ ਦੀ ਮਿਹਰ ਪ੍ਰਸੰਨਤਾ ਤੋਂ ਬਿਨਾਂ ਵਾਲਿਆਂ ਦੀ ਹਾਲਤ ਕਹਿੰਦੇ ਆ। ਕੀਤੀ ਬਹਿਨ ਬਹਿਣੇ ਮੁੱਚ ਵਜਾਇਨ ਵੱਜ। ਹੇ ਭਾਈ, ਕਿਤਨੇ ਹੀ ਬਹਿਣੇ ਸਿੰਘਾਸਨਾਂ ਉੱਪਰ ਬੈਠਣ ਵਾਲੇ ਰਾਜੇ ਆਦਿ ਹੋਏ ਆ, ਜੋ ਆਪਣੀ ਵਡਿਆਈ ਵਾਸਤੇ ਮੁੱਚ ਹੁੰਦਾ ਬਹੁਤ ਜਸ ਰੂਪ ਵੱਜ ਵਾਜਿਆਂ ਨੂੰ ਵਜਾਇਨ ਵਜਾਉਂਦੇ ਫਿਰਦੇ ਰਹੇ, ਭਾਵ ਆਪਣਾ ਜਸ ਕਰਾਉਂਦੇ ਰਹੇ। ਨਾਨਕ ਸੱਚੇ ਨਾਮ ਵਿਣ ਕਿਸੈ ਨ ਰਹੀਆ ਲੱਜ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਇੱਕ ਸੱਚੇ ਅਕਾਲ ਪੁਰਖ ਦੇ ਨਾਮ ਜਪਣ ਤੋਂ ਬਗੈਰ, ਜਪੇ ਤੋਂ ਬਿਨਾਂ ਕਿਸੇ ਦੀ ਵੀ ਲੋਕ ਪਰਲੋਕ ਵਿੱਚ ਲੱਜ ਪਤ ਨਹੀਂ ਰਹੀ। ਪੌੜੀ। ਤੁਧ ਧਿਆਇਨ ਵੇਦ ਕਤੇਬਾ ਸਣ ਖੜੇ। ਹੇ ਪਰਮੇਸ਼ਰ, ਜੋ ਵੇਦਾਂ ਨੂੰ ਉਚਾਰਨ ਵਾਲੇ, ਪੜ੍ਹਨ ਵਾਲੇ ਅਤੇ ਕਤੇਬਾ ਨੂੰ ਉਚਾਰਨ ਵਾਲੇ, ਪੜ੍ਹਨ ਵਾਲੇ, ਇਹਨਾਂ ਦੇ ਸਣ ਸਹਿਤ ਸਮੇਤ ਖੜੇ ਹੋ ਕੇ ਤੁਧ ਹੁੰਦਾ ਤੁਹਾਨੂੰ ਧਿਆਇਨ ਧਿਆਉਂਦੇ ਆ। ਗਣਤੀ ਗਣੀ ਨ ਜਾਏ ਤੇਰੈ ਦਰ ਪੜੇ। ਹੇ ਮਹਾਰਾਜ, ਉਹਨਾਂ ਜੀਵਾਂ ਦੀ ਗਿਣਤੀ ਗਿਣੀ ਨਹੀਂ ਜਾਂਦੀ ਜੋ ਤੁਹਾਡੇ ਦਰ ਦੁਆਰੇ ਅੱਗੇ ਪੜੇ ਕਹੀਏ ਪਏ ਹੋਏ ਆ। ਬ੍ਰਹਮੇ ਤੁਧ ਧਿਆਇਨ ਇੰਦਰ ਇੰਦਰਾਸਣਾ। ਹੇ ਮਹਾਰਾਜ, ਕੋੜ ਕਰੋੜਾਂ ਬ੍ਰਹਮੇ ਅਤੇ ਇੰਦਰਾਸਣਾ ਇੰਦਰ ਪਦਵੀ ਉੱਪਰ ਬੈਠਣ ਵਾਲੇ ਕਰੋੜਾਂ ਇੰਦਰ ਵੀ ਤੁਹਾਨੂੰ ਧਿਆ ਰਹੇ ਆ, ਧਿਆਉਂਦੇ ਆ।
ਸ਼ੰਕਰ ਬਿਸ਼ਨ ਮਹੇਸ਼ ਸ਼ੰਕਰ ਬਿਸ਼ਨ ਅਵਤਾਰ ਹਰ ਜਸ ਮੁਖ ਭਣਾ। ਹੇ ਹਰੀ ਪਰਮੇਸ਼ਰ, ਸ਼ੰਕਰ ਸ਼ਿਵਜੀ ਤੇ ਵਿਸ਼ਨ ਵਿਸ਼ਨੂੰ ਭਗਵਾਨ ਨੇ ਜਿਹੜੇ ਵੀ ਅਵਤਾਰ ਧਾਰਨੇ ਕੀਤੇ ਆ, ਉਹ ਸਾਰੇ ਤੇਰੇ ਜਸ ਕੀਰਤਨ ਨੂੰ ਆਪਣੇ ਮੂੰਹੋਂ ਭਣਾ ਉਚਾਰਨ ਕਰਦੇ ਆ। ਪੀਰ ਪੈਗੰਬਰ ਸੇਖ ਮਸਾਇਕ ਔਲੀਏ। ਜੋ ਪੀਰ ਮੁਸਲਮਾਨਾਂ ਦੇ ਮੁਰਸ਼ਦ, ਪੈਗੰਬਰ ਹੁੰਦਾ ਪੈਗਾਮ ਲੈ ਜਾਣ ਵਾਲਾ, ਰੱਬ ਦਾ ਨਬੀ ਭਾਵ ਈਸਾ ਮੁਹੰਮਦ ਆਦਿ, ਸੇਖ ਹੁੰਦੇ ਮੁਸਲਮਾਨਾਂ ਦੇ ਵੱਡੇ ਵੱਡੀ ਜਾਤ ਵਾਲੇ, ਮਸਾਇਕ ਮਸ਼ੱਕਤ ਮਿਹਨਤਾਂ ਕਰਨ ਵਾਲੇ, ਤਪਸਵੀ ਲੋਕ, ਔਲੀਏ ਫਕੀਰ ਰੱਬ ਦੇ ਨਜ਼ਦੀਕੀ ਇਤਿਆਦਿ ਵੀ ਸਾਰੇ ਹਰੀ ਜਸ ਮੁਖੋਂ ਉਚਾਰ ਰਹੇ ਆ। ਓਤ ਪੋਤ ਨਿਰੰਕਾਰ ਘਟ ਘਟ ਮੌਲੀਏ। ਹੇ ਨਿਰੰਕਾਰ, ਆਕਾਰ ਤੋਂ ਰਹਿਤ ਪ੍ਰਭੂ, ਤੂੰ ਸਭ ਵਿੱਚ ਓਤ ਪੋਤ ਤਾਣੇ ਪੇਟੇ ਵਾਂਗ ਮਿਲ ਰਿਹਾ ਹੈ ਅਤੇ ਘਟਾਂ ਘਟਾਂ ਚਾਰੇ ਖਾਣੀਆਂ ਵਿੱਚ ਮੌਲੀਏ ਪ੍ਰਫੁੱਲਤ ਹੋ ਰਿਹਾ। ਕੂੜਹੁ ਕਰੇ ਵਿਨਾਸ਼ ਧਰਮੇ ਤੱਗੀਐ। ਕੂੜ ਵਿੱਚ ਝੂਠ ਵਿੱਚ ਲੱਗੇ ਹੋਇਆਂ ਨੂੰ ਵਿਨਾਸ਼ ਨਾਸ਼ ਕਰਦਾ ਹੈ ਅਤੇ ਧਰਮੇ ਧਰਮੀ ਪੁਰਸ਼ਾਂ ਨੂੰ ਤੱਗੀਐ ਇਸਤਤ ਕਰਦਾ ਹੈ। ਜਿਤ ਜਿਤ ਲਾਏ ਆਪ ਤਿਤ ਤਿਤ ਲੱਗੀਐ। ਹੇ ਮਹਾਰਾਜ, ਜਿਸ ਜਿਸ ਪਾਸੇ ਵੱਲ ਜੀਵਾਂ ਨੂੰ ਕਰਨੀ ਅਨੁਸਾਰ ਤੁਸੀਂ ਆਪ ਲਾਏ ਲਾਉਂਦੇ ਹੋ, ਤਿਤ ਤਿਤ ਹੁੰਦਾ ਉਸ ਉਸ ਪਾਸੇ ਵੱਲ ਹੀ ਜੀਵਾਂ ਦਾ ਲੱਗਣਾ ਹੁੰਦਾ। ਸ਼ਲੋਕ ਮਹੱਲਾ ਪੰਜਵਾਂ। ਚੰਗਿਆਈ ਆਲਕ ਕਰੇ ਬੁਰਿਆਈ ਹੋਏ ਸੇਰ। ਹੇ ਭਾਈ, ਇਹ ਜੀਵ ਮਨੁੱਖਾ ਜਨਮ ਪਾ ਕੇ ਚੰਗਿਆਈ ਚੰਗੇ ਕਰਮ ਕਰਨ ਲਈ ਆਲਕ ਆਲਸ ਕਰਦਾ ਹੈ ਅਤੇ ਬੁਰਿਆਈ ਬੁਰੇ ਕਰਮ ਕਰਨ ਲਈ ਸ਼ੇਰ ਹੁੰਦਾ ਸ਼ੇਰ ਦੀ ਨਿਆਈ ਦਲੇਰ ਹੋ ਜਾਂਦਾ ਹੈ। ਭਾਵ ਨਾਮ ਸਿਮਰਨ ਰੂਪ ਚੰਗੇ ਕੰਮ ਕਰਨ ਲਈ ਜੀਵ ਆਲਸ ਕਰਦਾ, ਭਾਵ ਰੱਤੀ ਕੋ ਮਾਤਰ ਕਮਜ਼ੋਰ ਹੋ ਜਾਂਦਾ ਹੈ ਤੇ ਕਿਸੇ ਨੂੰ ਦੁੱਖ ਦੇਣ ਜਾਂ ਪਾਪ ਰੂਪ ਬੁਰੇ ਕੰਮ ਕਰਨ ਲਈ ਸ਼ੇਰ ਭਰ ਹੋ ਜਾਂਦਾ, ਭਾਵ ਸ਼ੇਰ ਵਾਂਗ ਵਜਨਦਾਰ ਹੋ ਕੇ ਮੰਦ ਕਰਮ ਕਰਦਾ। ਨਾਨਕ ਅੱਜ ਕੱਲ੍ਹ ਆਵਸੀ ਗਾਫਲ ਫਾਹੀ ਪੇਰ। ਸਤਿਗੁਰੂ ਸਾਹਿਬ ਜੀ ਫਰਮਾਉਂਦੇ ਆ ਕਿ ਹੇ ਗਾਫਲ ਆਲਸੀ ਬੇਖਬਰ ਜੀਵ, ਅੱਜ ਕੱਲ੍ਹ ਨੂੰ ਹੀ ਤੇਰੇ ਪੇਰ ਪੈਰਾਂ ਵਿੱਚ ਮੌਤ ਦੀ ਫਾਹੀ ਆਵਸੀ ਆ ਜਾਵੇਗੀ। ਮਹੱਲਾ ਪੰਜਵਾਂ। ਕੀਤੀਆ ਕੁਢੰਗ ਗੁੱਝਾ ਥੀਐ ਨ ਹਿਤ। ਇਹ ਜੀਵ ਪ੍ਰੇਮ ਦੇ ਸਹਿਤ ਹੋ ਕੇ ਕੀਤੀਆ ਕਿਤਨੇ ਹੀ ਕੁਢੰਗ ਖੋਟੇ ਚੱਜ ਭੈੜੇ ਕਰਮ ਕਰਦਾ ਹੈ, ਪਰ ਉਸ waheguru ਤੋਂ ਕੁਝ ਵੀ ਗੁੱਝਾ ਗੁਪਤ ਨਹੀਂ ਹੋਇਆ। ਉਹ ਅੰਤਰਜਾਮੀ ਪਰਮੇਸ਼ਰ ਸਭ ਕੁਝ ਜਾਣਦਾ। ਨਾਨਕ ਤੈ ਸਹਿ ਢੱਕਿਆ ਮਨ ਮਹਿ ਸੱਚਾ ਮਿੱਤ।
ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਤੈ ਤਿਸ ਸਹਿ ਮਾਲਕ waheguru ਨੇ ਆਪਣੇ ਬਖਸ਼ਿੰਦ ਸੁਭਾਅ ਕਰਕੇ ਮਨ ਦੇ ਮਹਿ ਵਿੱਚ ਹੀ ਢੱਕਿਆ ਢੱਕ ਲਏ ਹਨ, ਤਾਹੀਓ ਹੀ ਉਹ ਸੱਚਾ ਮਿੱਤ ਮਿੱਤਰ ਹੈ। ਪੌੜੀ। ਹਉ ਮਾਗੋ ਤੁਜੈ ਦਇਆਲ ਕਰ ਦਾਸਾ ਗੋਲਿਆ। ਹੇ ਦਇਆਲ, ਦਇਆ ਦੇ ਆਲ ਘਰ ਪਰਮੇਸ਼ਰ, ਅਸੀਂ ਤੁਹਾਡੇ ਪਾਸੋਂ ਇਹ ਮੰਗਦੇ ਹਾਂ ਕਿ ਸਾਨੂੰ ਆਪਣੇ ਦਾਸਾ ਸੇਵਕਾਂ ਦਾ ਗੋਲਿਆ ਸੇਵਕ ਬਣਾਉਣਾ ਕਰ। ਨਉ ਨਿਧ ਪਾਈ ਰਾਜ ਜੀਵਾ ਬੋਲਿਆ। ਹੇ ਮਹਾਰਾਜ, ਤੁਹਾਡਾ ਨਾਮ ਬੋਲਣ ਕਰਕੇ ਮੇਰਾ ਜੀਵਣਾ ਹੁੰਦਾ ਅਤੇ ਇਸੇ ਵਿੱਚ ਹੀ ਨੌ ਨਿਧੀਆਂ ਤੇ ਰਾਜ ਭਾਗ ਪਾ ਲੈਂਦਾ ਹਾਂ। ਅੰਮ੍ਰਿਤ ਨਾਮ ਨਿਧਾਨ ਦਾਸਾ ਘਰ ਦਾਸਾ ਘਰ ਘਣਾ। ਹੇ ਮਹਾਰਾਜ, ਤੁਹਾਡੇ ਅਮਰ ਕਰਨ ਵਾਲੇ ਨਾਮ ਦਾ ਨਿਧਾਨ ਖਜ਼ਾਨਾ ਤੁਹਾਡੇ ਦਾਸਾਂ ਸੇਵਕਾਂ ਦੇ ਘਰ ਵਿੱਚ ਹਿਰਦੇ ਵਿੱਚ ਘਣਾ ਬਹੁਤ ਜ਼ਿਆਦਾ ਇਕੱਠਾ ਹੋਇਆ ਪਿਆ ਹੈ। ਤਿਨ ਕੈ ਸੰਗ ਨਿਹਾਲ ਸਰਵਣੀ ਜਸ ਸੁਣਾ। ਤਿਨ ਉਹਨਾਂ ਗੁਰਮੁਖ ਜਨਾਂ ਦੇ ਸੰਗ ਸਾਥ ਭਾਵ ਸੰਗਤ ਕਰਕੇ ਤੇ ਸ਼ਰਵਣੀ ਕੰਨਾਂ ਨਾਲ ਕੀਰਤਨ ਸੁਣਾ ਸਰਵਣ ਕਰਕੇ ਨਿਹਾਲ ਆਨੰਦ ਪ੍ਰਸੰਨ ਹੋ ਜਾਈਦਾ ਹੈ। ਕਮਾਵਾ ਤਿਨ ਕੀ ਕਾਰ ਸਰੀਰ ਪਵਿੱਤ ਹੋਏ। ਉਹਨਾਂ ਗੁਰਮੁਖਾਂ ਦੀ ਹੱਥਾਂ ਨਾਲ ਟਹਿਲ ਰੂਪ ਕਾਰ ਕਮਾਉਣਾ ਕਰੀਏ, ਜਿਸ ਕਰਕੇ ਸਰੀਰ ਤਨ ਪਵਿੱਤਰ ਹੋ ਜਾਵੇ। ਪੱਖਾ ਪਾਣੀ ਪੀਸ ਬਿਗਸਾ ਪੈਰ ਧੋਏ। ਗਰਮੀ ਦੀ ਰੁੱਤ ਵਿੱਚ ਪੱਖਾ ਝੱਲਣਾ, ਪਾਣੀ ਢੋਣਾ ਅਤੇ ਭੋਜਨ ਛਕਾਉਣ ਵਾਸਤੇ ਦਾਣਿਆਂ ਨੂੰ ਪੀਹਣਾ ਕਰੀਏ ਅਤੇ ਉਹਨਾਂ ਦਾਸਾਂ ਦੇ ਪੈਰ ਚਰਨ ਧੋ ਕਰਕੇ ਬਿਗਸਾ ਪ੍ਰਸੰਨ ਹੋਈਏ। ਆਪੋ ਕਛੂ ਨ ਹੋਏ ਪ੍ਰਭ ਨਦਰ ਨਿਹਾਲੀਐ। ਹੇ ਪ੍ਰਭੂ ਪਰਮੇਸ਼ਰ, ਇਹ ਸਾਡੇ ਆਪਣੇ ਕੋਲੋਂ ਕੁਝ ਵੀ ਨਹੀਂ ਹੋ ਸਕਦਾ, ਇਸ ਕਰਕੇ ਤੁਸੀਂ ਸਾਡੇ ਉੱਪਰ ਕਿਰਪਾ ਦ੍ਰਿਸ਼ਟੀ ਕਰਕੇ ਵੇਖਣਾ ਕਰੋ, ਕਿਰਪਾ ਦ੍ਰਿਸ਼ਟੀ ਕਰਕੇ ਸਾਨੂੰ ਨਿਹਾਲ ਕਰ ਦੇਵੋ। ਮੋਹਿ ਨਿਰਗੁਣ ਦਿਚੈ ਥਾਉ ਸੰਤ ਧਰਮਸਾਲੀਐ। ਫਿਰ ਬੇਨਤੀ ਵਿੱਚ ਇਉਂ ਕਹੀਏ ਕਿ ਹੇ ਮਹਾਰਾਜ, ਮੋਹਿ ਮੈਨੂੰ ਨਿਰਗੁਣ ਗੁਣਾਂ ਤੋਂ ਹੀਣੇ ਨੂੰ ਧਰਮਸਾਲੀਐ ਧਰਮ ਦਾ ਸਥਾਨ ਸ਼ਾਂਤਚਿੱਤ ਮਹਾਤਮਾ ਜਨਾਂ ਦੀ ਸੰਗਤ ਵਿੱਚ ਥਾਂ ਦਿਚੈ ਕਹੀਏ ਦੇਣਾ ਕਰੋ। ਸ਼ਲੋਕ ਮਹੱਲਾ ਪੰਜਵਾਂ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਹੇ ਸੱਜਣ ਪ੍ਰਭੂ waheguru, ਐਸੀ ਮਿਹਰ ਕਰੋ ਕਿ ਮੈਂ ਤੁਹਾਡੇ ਚਰਨ ਕਮਲਾਂ ਦੀ ਹਮੇਸ਼ਾ ਹਮੇਸ਼ਾ ਹੀ ਧੂੜੀ ਹੋ ਕੇ ਰਹਿਣਾ ਕਰਾਂ। ਨਾਨਕ ਸਰਣ ਤੁਹਾਰੀਆ ਪੇਖੋ ਸਦਾ ਹਜੂਰ।
ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਤੁਹਾਡੀ ਸ਼ਰਨ ਓਟ ਵਿੱਚ ਆਇਆ ਹਾਂ, ਤੁਸੀਂ ਕਿਰਪਾਲਤਾ ਕਰੋ, ਮੈਂ ਹਮੇਸ਼ਾ ਹੀ ਤੁਹਾਨੂੰ ਹਜ਼ੂਰ ਸਾਹਮਣੇ ਹਾਜ਼ਰਾ ਹਜ਼ੂਰ ਕਰਕੇ ਵੇਖਦਾ ਰਹਾਂ। ਮਹੱਲਾ ਪੰਜਵਾ। ਪਤਿਤ ਪੁਨੀਤ ਅਸੰਖ ਹੋਏ ਹਰ ਚਰਣੀ ਮਨ ਲਾਗ। ਹਰ ਪਰਮੇਸ਼ਰ ਦੇ ਚਰਣੀ ਚਰਨਾਂ ਕਮਲਾਂ ਵਿੱਚ ਮਨ ਚਿੱਤ ਲੱਗਣ ਕਰਕੇ ਅਣਗਿਣਤ ਹੀ ਪਾਪੀ ਪੁਰਖ ਪੁਨੀਤ ਪਵਿੱਤਰ ਜੀਵਨ ਵਾਲੇ ਹੋ ਗਏ ਹਨ। 68 ਤੀਰਥ ਨਾਮ ਪ੍ਰਭ ਜਿਸ ਨਾਨਕ ਮਸਤਕ ਭਾਗ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਪ੍ਰਭ ਪਰਮੇਸ਼ਰ ਦਾ ਨਾਮ 68 ਤੀਰਥਾਂ ਤੋਂ ਵੀ ਪਵਿੱਤਰ ਹੈ, ਪਰ ਇਹ ਪ੍ਰਾਪਤ ਉਸ ਨੂੰ ਹੁੰਦਾ ਜਿਸ ਦੇ ਮੱਥੇ ਉੱਪਰ ਪ੍ਰਾਪਤੀ ਦੇ ਸ਼੍ਰੋਮਣੀ ਭਾਗ ਲੇਖ ਹੁੰਦੇ ਆ। ਪੌੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਰਦਗਾਰ ਦਾ। ਹੇ ਭਾਈ, ਇਸ ਕਰਕੇ ਸ੍ਰਿਸ਼ਟੀ ਦੀ ਪਰਵਰਦਗਾਰ ਪਾਲਣਾ ਕਰਨ ਵਾਲੇ ਪਰਮੇਸ਼ਰ ਦਾ ਨਾਮ ਨਿਤਾ ਪ੍ਰਤੀ ਸਵਾਸ ਗਿਰਾਸ ਆਉਂਦੇ ਜਾਂਦੇ ਸਾਹਾਂ ਨਾਲ ਗਿਰਾਸ ਗਰਾਹੀ ਖਾਂਦਿਆਂ ਜਪਣਾ ਚਾਹੀਦਾ। ਜਿਸਨੋ ਕਰੇ ਰਹਮ ਤਿਸ ਨ ਵਿਸਾਰਦਾ। ਹਾਂ, ਜਿਸ ਤਾਈਂ ਪਰਮੇਸ਼ਰ ਰਹਿਮ ਦਇਆ ਕਰੇ ਕਰਦਾ ਹੈ, ਉਸ ਪੁਰਸ਼ ਨੂੰ ਆਪਣਾ ਨਾਮ ਕਦੇ ਵੀ ਵਿਸਾਰਦਾ ਭੁਲਾਉਂਦਾ ਹੀ ਨਹੀਂ। ਆਪ ਉਪਾਵਣ ਹਾਰ ਆਪੇ ਹੀ ਮਾਰਦਾ। ਪਰਮੇਸ਼ਰ ਆਪ ਹੀ ਸਾਰੇ ਜਗਤ ਨੂੰ ਪੈਦਾ ਕਰਨ ਵਾਲਾ ਹੈ, ਆਪ ਹੀ ਮਾਰਦਾ ਨਾਸ਼ ਕਰਦਾ ਹੈ, ਆਪ ਹੀ ਗੁਰਮੁਖਾਂ ਦੇ ਅੰਦਰ ਗਿਆਨ ਪੈਦਾ ਕਰਦਾ ਹੈ, ਆਪ ਹੀ ਉਹਨਾਂ ਦੇ ਅੰਦਰੋਂ ਅਗਿਆਨ ਨੂੰ ਮਾਰ ਦਿੰਦਾ ਹੈ। ਸਭ ਕਿਛ ਜਾਣੈ ਜਾਣ ਬੁੱਝ ਵਿਚਾਰਦਾ। ਉਹ ਜਾਣਨਹਾਰ ਪਰਮੇਸ਼ਰ ਸਾਰਾ ਕੁਝ ਜਾਣਦਾ ਹੈ, ਜੋ ਵੀ ਕਿਸੇ ਦੀ ਜਾਣ ਗਿਆਤ ਹੈ ਉਸ ਸਭ ਕੁਝ ਨੂੰ ਅੰਤਰਜਾਮੀ ਜਾਣਦਾ। ਆਪ ਹੀ ਜੀਵਾਂ ਦੀ ਕਰਨੀ ਬੁੱਝ ਕਰਕੇ ਆਪ ਹੀ ਉਹਨਾਂ ਨੂੰ ਫਲ ਦੇਣ ਬਾਰੇ ਵਿਚਾਰ ਕਰਦਾ ਹੈ। ਅਨਕ ਰੂਪ ਖਿਨ ਮਾਹਿ ਕੁਦਰਤ ਧਾਰਦਾ। ਉਹ ਪਰਮੇਸ਼ਰ ਅਨੇਕਾਂ ਰੂਪ ਆਕਾਰ ਇੱਕ ਛਿਨ ਮਾਤਰ ਸਮੇਂ ਵਿੱਚ ਹੀ ਆਪਣੀ ਕੁਦਰਤ ਸ਼ਕਤੀ ਨਾਲ ਧਾਰ ਲੈਂਦਾ, ਅਰਥਾਤ ਆਪ ਆਕਾਰਾਂ ਤੋਂ ਰਹਿਤ ਹੈ ਤੇ ਆਪਣੀ ਸ਼ਕਤੀ ਨਾਲ ਅਨੇਕਾਂ ਰੂਪ ਧਾਰਦਾ ਹੈ। ਜਿਸ ਨੋ ਲਾਏ ਸੱਚ ਤਿਸਹਿ ਉਧਾਰਦਾ। ਹਾਂ, ਜਿਸ ਤਾਈਂ ਪਰਮੇਸ਼ਰ ਆਪ ਆਪਣੇ ਸੱਚੇ ਨਾਮ ਵਿੱਚ ਲਾਉਂਦਾ ਹੈ, ਉਸ ਤਾਈਂ ਹੀ ਉਧਾਰਦਾ ਤਾਰ ਲੈਂਦਾ ਹੈ, ਭਾਵ ਉਸ ਦਾ ਪਾਰ ਉਤਾਰਾ ਕਰ ਦਿੰਦਾ ਹੈ। ਜਿਸ ਦੈ ਹੋਵੈ ਵੱਲ ਸੋ ਕਦੇ ਨ ਹਾਰਦਾ।
ਜਿਸ ਦੇ ਵੱਲ ਤਰਫ ਪਰਮੇਸ਼ਰ ਹੋ ਜਾਵੇ, ਜਿਸ ਦਾ ਪੱਖੀ ਹੋ ਜਾਵੇ, ਉਹ ਪੁਰਸ਼ ਲੋਕ ਪਰਲੋਕ ਵਿੱਚ ਕਦਾਚਿਤ ਵੀ ਨਹੀਂ ਹਾਰਦਾ। ਸਦਾ ਅਭੱਗ ਦੀਬਾਣ ਹੈ ਹਉ ਤਿਸ ਨਮਸਕਾਰ ਦਾ। ਉਸ ਪਰਮੇਸ਼ਰ ਦਾ ਦੀਵਾਨ ਦਰਬਾਰ ਆਸਰਾ ਹਮੇਸ਼ਾ ਹੀ ਅਭੱਗ ਹੁੰਦਾ, ਅਟਲ ਹੈ। ਮੈਂ ਉਸ ਪ੍ਰਭੂ ਨੂੰ ਹੀ ਸਦਾ ਹੀ ਨਮਸਕਾਰ ਦਾ ਬੰਦਨਾ ਕਰਦਾ ਹਾਂ। ਸ਼ਲੋਕ ਮਹੱਲਾ ਪੰਜਵਾ। ਕਾਮ ਕ੍ਰੋਧ ਲੋਭ ਛੋਡੀਐ ਦੀਜੈ ਅਗਨ ਜਲਾਏ। ਹੇ ਭਾਈ, ਕਾਮ ਵਿਕਾਰ, ਦ੍ਰਿਸ਼ਟੀ, ਕ੍ਰੋਧ, ਗੁੱਸਾ, ਲੋਭ, ਲਾਲਚ ਆਦਿ ਵਿਕਾਰਾਂ ਨੂੰ ਛੱਡਣਾ ਕਰੀਏ। ਇਹਨਾਂ ਸਭਨਾਂ ਦੇ ਤਾਈਂ ਬ੍ਰਹਮ ਅਭਿਆਸ ਰੂਪੀ ਅੱਗ ਵਿੱਚ ਸਾੜ ਦੇਣਾ ਕਰੀਏ। ਜੀਵਦਿਆ ਨਿਤ ਜਾਪੀਐ ਨਾਨਕ ਸਾਚਾ ਨਾਉ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਸ ਪਰਮੇਸ਼ਰ ਦੇ ਸੱਚੇ ਨਾਮ ਨੂੰ ਜਿਉਂਦੇ ਜੀ ਨਿਤ ਸਦਾ ਹੀ ਜਪਣਾ ਕਰੀਏ। ਮਹੱਲਾ ਪੰਜਵਾ। ਸਿਮਰਤ ਸਿਮਰਤ ਪ੍ਰਭ ਆਪਣਾ ਸਭ ਫਲ ਪਾਏ ਆਹੇ। ਆਪਣਾ ਪ੍ਰਭੂ ਪਰਮੇਸ਼ਰ ਸਿਮਰਤ ਸਿਮਰਤ ਸਿਮਰਦਿਆਂ ਸਿਮਰਦਿਆਂ ਸਾਰੇ ਧਰਮ ਅਰਥ ਕਾਮ ਮੋਖ ਮਨ ਦੀ ਆਹੇ ਚਾਹਨਾ ਅਨੁਸਾਰ ਫਲ ਪਾ ਲਏ ਹਨ। ਨਾਨਕ ਨਾਮ ਅਰਾਧਿਆ ਗੁਰ ਪੂਰੈ ਦੀਆ ਮਿਲਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਜਿਨ੍ਹਾਂ ਨੇ ਦਿਲ ਦੀ ਭਾਵਨਾ ਅਨੁਸਾਰ ਪਰਮੇਸ਼ਰ ਦੇ ਅੰਮ੍ਰਿਤ ਨਾਮ ਨੂੰ ਅਰਾਧਨਾ ਕੀਤਾ ਹੈ, ਉਹਨਾਂ ਨੂੰ ਪੂਰਨ ਗੁਰਾਂ ਨੇ ਪਰਮੇਸ਼ਰ ਦੇ ਨਾਲ ਮਿਲਾ ਦਿੱਤਾ ਹੈ। ਪੌੜੀ। ਸੋ ਮੁਕਤਾ ਸੰਸਾਰ ਜੇ ਗੁਰ ਉਪਦੇਸਿਆ। ਹੇ ਭਾਈ, ਉਹ ਪੁਰਸ਼ ਸੰਸਾਰ ਜਗਤ ਵਿੱਚ ਮੁਕਤਾ ਮੁਕਤ ਹੋਇਆ ਹੈ ਜਿਸ ਨੂੰ ਸਤਿਗੁਰਾਂ ਨੇ ਅੰਮ੍ਰਿਤ ਨਾਮ ਦਾ ਉਪਦੇਸਿਆ, ਉਪਦੇਸ਼ ਦਿੱਤਾ ਹੈ। ਤਿਸ ਕੀ ਗਈ ਬਲਾਇ ਮਿਟੇ ਅੰਦੇਸਿਆ। ਉਸ ਦੀ ਅਵਿਦਿਆ, ਹੰਗਤਾ, ਮਮਤਾ ਰੂਪੀ ਬਲਾ ਚਲੀ ਗਈ ਤੇ ਪ੍ਰਮਾਨ ਪ੍ਰਮੇਗਤ ਆਦ ਸੰਸੇ ਵੀ ਮਿਟ ਗਏ। ਤਿਸ ਕਾ ਦਰਸ਼ਨ ਦੇਖ ਜਗਤ ਨਿਹਾਲ ਹੋਏ। ਉਸ ਗੁਰਮੁਖ ਪਿਆਰੇ ਦਾ ਦਰਸ਼ਨ ਦੀਦਾਰ ਵੇਖ ਕਰਕੇ ਸਾਰਾ ਜਗਤ ਸੰਸਾਰ ਹੀ ਨਿਹਾਲ, ਨੇ ਨਾਮ ਨੀ ਦਾ ਹਾਲ ਨਾਮ ਦੁੱਖਾਂ ਦਾ ਭਾਵ ਦੁੱਖਾਂ ਤੋਂ ਰਹਿਤ ਹੋ ਗਏ, ਆਨੰਦ ਪ੍ਰਸੰਨ ਹੁੰਦਾ ਹੈ। ਜਨ ਕੈ ਸੰਗ ਨਿਹਾਲ ਪਾਪਾ ਮੈਲ ਧੋਏ। ਪਰਮੇਸ਼ਰ ਦੇ ਜਨ ਦਾਸਾਂ ਦੇ ਸੰਗ ਨਾਲ ਮਿਲ ਕੇ ਭਾਵ ਸੰਗਤ ਪ੍ਰਾਪਤ ਕਰਕੇ ਨਿਹਾਲ ਪ੍ਰਸੰਨ ਹੋ ਜਾਈਦਾ ਅਤੇ ਪਾਪਾਂ ਰੂਪੀ ਮੈਲ ਗੰਦਗੀ ਧੋ ਲਈਦੀ ਹੈ। ਅੰਮ੍ਰਿਤ ਸਾਚਾ ਨਾਉ ਓਥੈ ਜਾਪੀਐ।
ਅਮਰ ਕਰਨ ਵਾਲਾ ਪਰਮੇਸ਼ਰ ਦਾ ਸੱਚਾ ਨਾਮ ਉੱਥੇ ਸਾਧ ਸੰਗਤ ਵਿੱਚ ਮਿਲ ਕੇ ਜਪੀਦਾ ਹੈ। ਮਨ ਕੋ ਹੋਏ ਸੰਤੋਖ ਭੁੱਖਾ ਧਰਾਪੀਐ। ਮਨ ਅੰਤঃਕਰਨ ਦੇ ਤਾਈਂ ਸੰਤੋਖ ਹੋ ਜਾਂਦਾ ਹੈ, ਭਾਵ ਲੋਭ ਆਦਿ ਦਾ ਅਭਾਵ ਹੋ ਜਾਂਦਾ ਹੈ ਤੇ ਆਸਾਂ ਕਰਕੇ ਭੁੱਖਾ ਜੀਵ ਧਰਾਪੀਐ ਤ੍ਰਿਪਤ ਹੋ ਜਾਂਦਾ, ਰੱਜ ਜਾਂਦਾ ਹੈ। ਜਿਸ ਘਟ ਵਸਿਆ ਨਾਉ ਤਿਸ ਬੰਧਨ ਕਾਟੀਐ। ਜਿਸ ਦੇ ਘਟ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸ ਜਾਂਦਾ, ਉਸ ਪੁਰਸ਼ ਦੇ ਜੰਮਣ ਮਰਨ ਆਦਿ ਦੇ ਸਾਰੇ ਬੰਧਨ ਜੰਜਾਲ ਕੱਟੇ ਜਾਂਦੇ ਆ। ਗੁਰ ਪ੍ਰਸਾਦ ਕਿਨੈ ਵਿਰਲੇ ਹਰ ਧਨ ਖਾਟੀਐ। ਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਕਿਸੇ ਵਿਰਲੇ ਟਾਵੇਂ ਟਾਵੇਂ ਨੇ ਹੀ, ਭਾਵ ਗੁਰਮੁਖ ਪੁਰਸ਼ ਨੇ ਹੀ ਹਰੀ ਦੇ ਨਾਮ ਰੂਪੀ ਧਨ ਨੂੰ ਖੱਟਣਾ ਕੀਤਾ ਹੈ। ਸ਼ਲੋਕ ਮਹੱਲਾ ਪੰਜਵਾ। ਮਨ ਮਹਿ ਚਿਤਵਉ ਚਿਤਵਨੀ ਉਦਮ ਕਰੋ ਉਠ ਨੀਤ। ਹੇ ਭਾਈ, ਆਪਣੇ ਮਨ ਹਿਰਦੇ ਵਿੱਚ ਹਰੀ ਨਾਮ ਦੀ ਚਿਤਵਨੀ ਚਿਤਵਣੀ ਚਿਤਵਣਾ ਕਰੋ ਅਤੇ ਨੀਤ ਨਿਤਾ ਪ੍ਰਤੀ ਅੰਮ੍ਰਿਤ ਵੇਲੇ ਉੱਠਣ ਦਾ ਉਦਮ ਕਰਨਾ ਕਰੋ। ਹਰ ਕੀਰਤਨ ਕਾ ਆਹਰੋ ਹਰ ਦੇਹੁ ਨਾਨਕ ਕੇ ਮੀਤ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਸ ਪ੍ਰਕਾਰ ਬੇਨਤੀ ਕਰੋ ਕਿ ਹੇ ਸਾਡੇ ਜਨਾਂ ਦੇ ਮੀਤ ਮਿੱਤਰ ਹਰੀ ਪਰਮੇਸ਼ਰ ਜੀ, ਸਾਨੂੰ ਆਪਣਾ ਹਰ ਕੀਰਤਨ ਹਰੀ ਜਸ ਕਰਨ ਦਾ ਆਹਰੋ ਉਦਮ ਬਖਸ਼ਿਸ਼ ਕਰੋ। ਮਹੱਲਾ ਪੰਜਵਾ। ਦ੍ਰਿਸ਼ਟ ਧਾਰ ਪ੍ਰਭ ਰਾਖਿਆ ਮਨ ਤਨ ਰਤਾ ਮੂਲ। ਜਿਨ੍ਹਾਂ ਨੂੰ ਪ੍ਰਭੂ ਪਿਆਰੇ ਪਰਮੇਸ਼ਰ ਨੇ ਆਪਣੀ ਕਿਰਪਾ ਦੀ ਦ੍ਰਿਸ਼ਟੀ ਧਾਰਨ ਕਰਕੇ ਰੱਖ ਲਿਆ ਹੈ, ਉਹਨਾਂ ਦਾ ਮਨ ਹਿਰਦਾ ਤੇ ਤਨ ਸਰੀਰ ਮੂਲ ਮੁੱਢ ਅਧਿਸ਼ਠਾਨ ਰੂਪ ਪ੍ਰਭੂ ਵਿੱਚ ਰੰਗਿਆ ਗਿਆ ਹੈ। ਨਾਨਕ ਜੋ ਪ੍ਰਭ ਭਾਣੀਆ ਮਰੋ ਵਿਚਾਰੀ ਸੂਲ। ਸਤਿਗੁਰੂ ਸਾਹਿਬ ਜੀ ਫਰਮਾਉਂਦੇ, ਜਿਹੜੀਆਂ ਗੁਰਮੁਖ ਰੂਪ ਸਖੀਆਂ ਜਾਂ ਮਹਾਤਮਾ ਜਨਾਂ ਦੀਆਂ ਬਿਰਤੀਆਂ ਸਵੈ ਰੂਪ ਵਿੱਚ ਜੁੜੀਆਂ ਹੋਈਆਂ ਪਰਮੇਸ਼ਰ ਨੂੰ ਭਾਣੀਆਂ ਭਾ ਗਈਆਂ ਹਨ, ਉਹਨਾਂ ਨੇ ਇਹ ਵਿਚਾਰ ਕੀਤੀ ਹੈ ਕਿ ਉਹਨਾਂ ਦੀ ਸਾਰੀ ਸੂਲ ਭਾਵ ਪੀੜਾ ਮਰ ਗਈ, ਨਿਵਰਤ ਹੋ ਗਈ ਆ। ਪੌੜੀ। ਜੀਅ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਹੇ ਭਾਈ, ਜੋ ਵੀ ਆਪਣੇ ਜੀ ਹਿਰਦੇ ਦੀ ਕੋਈ ਬਿਰਥਾ ਪੀੜਾ ਹੋਵੇ, ਉਹ ਸਤਿਗੁਰਾਂ ਦੇ ਪਾਸ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ। ਛੋਡ ਸਿਆਣਪ ਸਗਲ ਮਨ ਤਨ ਅਰਪ ਧਰ। ਬੇਨਤੀ ਕਰਨ ਲੱਗਿਆਂ ਹੋਰ ਸਾਰੀਆਂ ਆਪਣੇ ਮਨ ਦੀਆਂ ਬੁੱਧੀ ਦੀਆਂ ਸਿਆਣਪਾਂ ਚਤੁਰਾਈਆਂ ਛੱਡ ਕਰਕੇ ਮਨ ਹਿਰਦੇ ਤੇ ਤਨ ਸਰੀਰ ਨੂੰ ਵੀ ਸਤਿਗੁਰਾਂ ਅੱਗੇ ਅਰਪ ਭੇਟਾ ਧਰ ਰੱਖ ਦੇ। ਪੂਜੋ ਗੁਰ ਕੇ ਪੈਰ ਦੁਰਮਤ ਜਾਏ ਜਰ। ਸਤਿਗੁਰਾਂ ਦੇ ਪੈਰ ਚਰਨ ਕਮਲਾਂ ਨੂੰ ਪੂਜਣਾ ਕਰੋ, ਜਿਸ ਕਰਕੇ ਦੁਰਮਤ ਖੋਟੀ ਮਤ ਸੜ ਜਾਵੇਗੀ। ਅਧਿਸ਼ਠਾਨ ਰੂਪ ਤੇ ਗੁਰ ਚੇਤਨ ਸਰੂਪ ਨੂੰ ਸਦਾ ਪੂਜਣਾ ਕਰੋ, ਜਿਸ ਕਰਕੇ ਖੋਟੀ ਮੱਤ ਦੀ ਜੜ ਚਲੀ ਜਾਵੇਗੀ। ਸਾਧ ਜਨਾ ਕੈ ਸੰਗ ਭਵਜਲ ਬਿਖਮ ਤਰ। ਸਾਧ ਜਨਾਂ ਸੰਤ ਮਹਾਤਮਾ ਜਨਾਂ ਦੇ ਸੰਗ ਸਾਥ, ਭਾਵ ਉਹਨਾਂ ਦੀ ਸੰਗਤ ਵਿੱਚ ਮਿਲ ਕੇ ਕਠਨਤਾਈ ਨਾਲ ਪਾਰ ਹੋਣ ਵਾਲੇ ਭਵਜਲ ਸੰਸਾਰ ਸਮੁੰਦਰ ਤੋਂ ਤਰਨਾ ਕਰ। ਸੇਵੋ ਸਤਿਗੁਰ ਦੇਵ ਅੱਗੈ ਨਾ ਮਰਹੁ ਡਰ। ਦੇਵ ਪੂਜਨੀਕ ਸਤਿਗੁਰੂ ਸਾਹਿਬ ਦੀ ਸੇਵਾ ਕਰੋ, ਜਿਸ ਕਰਕੇ ਅੱਗੇ ਪਰਲੋਕ ਵਿੱਚ ਜਮਾਂ ਤੋਂ ਡਰ ਭੈ ਭੀਤ ਹੋ ਕੇ ਨਹੀਂ ਮਰਨਾ ਪਵੇਗਾ। ਖਿਨ ਮਹਿ ਕਰੇ ਨਿਹਾਲ ਊਣੇ ਸੁਭਰ ਭਰ। ਉਹ ਪਰਮੇਸ਼ਰ ਇੱਕ ਛਿਨ ਮਾਤਰ ਸਮੇਂ ਵਿੱਚ ਹੀ ਆਨੰਦ ਪ੍ਰਸੰਨ ਕਰ ਦਿੰਦਾ ਹੈ ਤੇ ਊਣੇ ਖਾਲੀਆਂ ਨੂੰ ਸੁਭਰ ਲਵਾ ਲਬ ਭਰ ਦਿੰਦਾ ਹੈ। ਗੁਣਾਂ ਤੋਂ ਹੀਣਿਆਂ ਨੂੰ ਤਲਾਵਾਂ ਦੀ ਨਿਆਈਂ ਗੁਣਾਂ ਨਾਲ ਪੂਰਤ ਕਰ ਦਿੰਦਾ ਹੈ। ਮਨ ਕੋ ਹੋਏ ਸੰਤੋਖ ਧਿਆਈਐ ਸਦਾ ਹਰ। ਜਿਸ ਦੀਵੀ ਕਾਲ ਲਈ ਪਰਮੇਸ਼ਰ ਨੂੰ ਧਿਆਉਣਾ ਕਰੀਏ ਤਾਂ ਮਨ ਹਿਰਦੇ ਤਾਈਂ ਸੰਤੋਖ ਹੋ ਜਾਂਦਾ, ਭਾਵ ਹਿਰਦੇ ਅੰਦਰ ਸੰਤੁਸ਼ਟੀ ਆ ਜਾਂਦੀ ਹੈ। ਸੋ ਲੱਗਾ ਸਤਿਗੁਰ ਸੇਵ ਜਾ ਕੋ ਕਰਮ ਧੁਰ। ਉਹ ਪੁਰਸ਼ ਸਦਾ ਹੀ ਸਤਿਗੁਰਾਂ ਦੀ ਸੇਵਾ ਟਹਿਲ ਵਿੱਚ ਲੱਗਾ ਹੋਇਆ ਹੈ, ਜਿਸ ਨੂੰ ਧੁਰੋਂ ਪਰਮੇਸ਼ਰ ਨੇ ਕਰਮ ਬਖਸ਼ਿਸ਼ ਕੀਤੀ ਹੈ, ਜਿਨ੍ਹਾਂ ਦੇ ਪੂਰਬਲੇ ਪੁੰਨਾਂ ਦੇ ਪ੍ਰੇਰੇ ਹੋਏ ਈਸ਼ਰ ਨੇ ਮੱਥੇ ਉੱਪਰ ਪ੍ਰਾਪਤੀ ਦੇ ਲੇਖ ਪਾ ਦਿੱਤੇ ਹਨ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।